ਪਟਿਆਲਾ ਦੇ ਵਿੱਚ ਇਸ ਰਿਹਾਇਸ਼ ਦੇ ਉੱਪਰ C B I ਦੀ ਜਾਂਚ ਹੋਣਾ ਕਿਤੇ ਨਾ ਕਿਤੇ ਕਾਫੀ ਨਵੇਂ ਪੰਨੇ ਖੁੱਲ੍ਹਦੇ ਦਿਖਾਈ ਦਿੰਦੀ ਹੈ ਕਿ ਕਾਫੀ ਕੜੀਆਂ ਜੁੜ ਸਕਦੀਆਂ ਨੇ।
ਰਿਸ਼ਵਤਖੋਰੀ ਦਾ ਜਾਲ ਇੰਨਾ ਵੱਧ ਗਿਆ ਕਿ ਖਾਕੀ ਦੇ ਉੱਤੇ ਸਵਾਲ ਤੇ ਸਵਾਲ ਵੀ ਵੱਧਦਾ ਜਾ ਰਿਹਾ ਹੈ। ਜਿਹੜੇ ਵੱਡੇ ਅਫਸਰ ਨੇ, ਕਿਵੇਂ ਉਹ ਕਰੋੜਾਂਪਤੀ ਅਰਬਾਂਪਤੀ ਬਣ ਜਾਂਦੇ ਨੇ? ਕੀ ਇਹਦੇ ਪਿੱਛੇ ਰਿਸ਼ਵਤਖੋਰੀ ਹੈ ਜਾਂ ਉਹਨਾਂ ਦੇ ਦਿਮਾਗ ਦੀ ਕੋਈ ਤੇਜ਼ ਤਰਾਰੀ ਹੈ ਜਾਂ ਕੋਈ ਇਦਾਂ ਦੀਆਂ ਜ਼ਰਬਾਂ ਤਕਸੀਮਾਂ ਨੇ ਜਿਹੜੀਆਂ ਕਿ ਆਮ ਬੰਦੇ ਦੇ ਵੱਸ ਤੋਂ ਬਾਹਰ ਨੇ? DIG ਹਰਚਰਨ ਭੁੱਲਰ ਦੇ ਉੱਤੇ CBI ਦੀ ਛਾਪੇਮਾਰੀ ਤੋਂ ਬਾਅਦ ਅੱਜ ਦੋ ਜਗ੍ਹਾ ਹੋਰ ਛਾਪੇਮਾਰੀ ਜਿਹੜੀ ਆ ਹਲੇ ਤੀਕਰ ਚੱਲ ਰਹੀ ਹੈ। ਉੱਥੋਂ ਪਤਾ ਨਹੀਂ ਕਿੰਨੇ ਕੁ ਪੈਸੇ, ਕਿੰਨੇ ਕੁ ਗਹਿਣੇ ਕੁਝ ਨਿਕਲਣਾ ਹੈ ਕਿ ਪਤਾ ਲੱਗ ਰਿਹਾ ਕਿ ਤਾਂ ਪ੍ਰਾਪਰਟੀ ਵਾਲਾ ਵੱਡੇ ਅਫਸਰਾਂ ਦੀਆਂ ਸਾਰੀਆਂ ਸੈਟਿੰਗਸ ਕਰਵਾਉਣ ਦੇ ਇਲਜ਼ਾਮ ਜਿਹੜੇ ਆ ਉਹ ਲੱਗਦੇ ਹੋਏ ਨਜ਼ਰ ਆ ਰਹੇ ਆ। ਹੁਣ ਗੱਲ ਇਹ ਹੈ ਕਿ ਤੁਹਾਡਾ ਵਾਹ ਕਦੋਂ ਕਦੋਂ ਕਿਹੋ ਜਿਹੇ ਅਫਸਰਾਂ ਦੇ ਨਾਲ ਪਿਆ, ਕਿ ਤੁਹਾਡੇ ਕੰਮ ਬਿਨਾਂ ਪੈਸੇ ਤੋਂ ਹੋਏ ਨੇ, ਕਿ ਤੁਹਾਨੂੰ ਕਦੇ ਬਿਨਾਂ ਜਲੀਲ ਹੋਏ ਜਿਹੜਾ ਘਰੇ ਵਾਪਸ ਪਰਤਣਾ ਨਸੀਬ ਹੋਇਆ, ਕਿ ਤੁਸੀਂ ਕਿਸੇ ਅਫਸਰ ਨੂੰ ਜਾਣਦੇ ਹੋ ਜਿਹੜਾ ਕਿ ਬਿਨਾਂ ਪੈਸੇ ਲਈ ਕੰਮ ਕਰਦਾ ਹੋਵੇ ਔਰ ਜਿਹਦੀ ਕੋਈ ਛਵੀ ਦੇ ਉੱਤੇ ਦਾਗ ਨਾ ਹੋਵੇ? ਰਾਏ ਜ਼ਰੂਰ ਆਪਣੀ ਸਾਂਝੀ ਕਰਿਓ। ਨੰਬਰ ਸਾਡੀ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਪਰ ਮੈਂ ਦੱਸ ਵੀ ਦੇਣਾ, ਪੰਜ ਜ਼ੀਰੋ ਇੱਕ ਤਿੰਨ ਚਾਰ ਦੋ ਛੇ, ਪੰਜ ਜ਼ੀਰੋ ਇੱਕ ਚੌਂਤੀ ਛੱਬੀ, ਇਹ ਜ਼ੀਰੋ ਇੱਕ ਸੌ ਬਹੱਤਰ ਏਰੀਆ ਕੋਡ ਹੈ ਔਰ ਦੂਸਰਾ ਨੰਬਰ ਤਿੰਨ ਜ਼ੀਰੋ ਚਾਰ ਸੱਤ ਛੇ ਅੱਠ ਜ਼ੀਰੋ, ਯਾਨੀ ਕਿ ਤਿੰਨ ਸੌ ਚਾਰ ਛਿਹੱਤਰ ਅੱਸੀ ਹੈ। ਕਾਲ ਕਰਕੇ ਤੁਸੀਂ ਆਪਣੀ ਰਾਏ, ਆਪਣਾ ਤਜਰਬਾ ਔਰ ਆਪਣਾ ਕੋਈ ਵੀ ਸੰਸਾ ਜਿਹੜਾ ਹੈ ਉਹ ਸਾਹਮਣੇ ਰੱਖ ਸਕਦੇ ਹੋ। ਪਹਿਲਾਂ ਇੱਕ ਰਿਪੋਰਟ ਤੁਹਾਨੂੰ ਵਿਖਾਉਂਦੇ ਹਾਂ।
ਮੁਅੱਤਲ DIG HarcharanSinghBhullar ਦੇ ਵਿਰੁੱਧ ਰਿਸ਼ਵਤਖੋਰੀ ਮਾਮਲੇ ਦੇ ਵਿੱਚ CBI ਦੇ ਵੱਲੋਂ ਜਾਂਚ ਹੋਰ ਤੇਜ਼ ਕਰ ਦਿੱਤੀ ਗਈ ਹੈ। CBI ਨੇ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਦੋ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ। ਲੁਧਿਆਣਾ ਦੀ ਸਰਗੋਧਾ ਕਲੋਨੀ ਦੇ ਵਿੱਚ ਨਾਮੀ ਕਾਰੋਬਾਰ ਦੇ ਘਰ CBI ਦੀ ਟੀਮ ਪੁੱਜੀ ਤਾਂ ਪਟਿਆਲਾ ਦੇ ਵਿੱਚ ਬੀਐਚ ਪ੍ਰਾਪਰਟੀਜ਼ ਦੇ ਮਾਲਕ ਦੇ ਘਰ ਛਾਪਾ ਮਾਰਿਆ ਗਿਆ। ਦੋਵਾਂ ਮਾਮਲਿਆਂ ਦੇ ਤਾਰ ਰਿਸ਼ਵਤ ਮਾਮਲੇ ਵਿੱਚ ਗ੍ਰਿਫਤਾਰ ਭੁੱਲਰ ਨਾਲ ਜੁੜਦੇ ਨਜ਼ਰ ਆ ਰਹੇ ਨੇ। ਰੋਪੜ ਰੇਂਜ ਦੇ ਮੁਅੱਤਲ DIG HarcharanSinghBhullar ਬਾਰੇ ਕੁਝ ਅਹਿਮ ਜਾਣਕਾਰੀ ਮਿਲਣ ਤੋਂ ਬਾਅਦ CBI ਦੀ ਇੱਕ ਟੀਮ ਨੇ ਪਟਿਆਲਾ ਦੇ ਵਿੱਚ ਬੀਐਚ ਪ੍ਰਾਪਰਟੀਜ਼ ਦੇ ਮਾਲਕ ਭੁਪਿੰਦਰ ਸਿੰਘ ਦੇ ਘਰ ਛਾਪਾ ਮਾਰਿਆ। ਭੁੱਲਰ ਪਹਿਲਾਂ ਹੀ CBI ਦੀ ਗ੍ਰਿਫਤ ਦੇ ਵਿੱਚ ਹੈ। ਜਾਣਕਾਰੀ ਮੁਤਾਬਕ CBI ਦੀ ਟੀਮ ਭੁਪਿੰਦਰ ਸਿੰਘ ਦੇ ਘਰ ਪਹੁੰਚੀ ਅਤੇ ਤਲਾਸ਼ੀ ਲਈ। ਇਸ ਦੌਰਾਨ ਟੀਮ ਨੇ ਕਿਸੇ ਨੂੰ ਵੀ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ।
DIG Harcharan Singh Bhullar ਮਾਮਲੇ ਦੇ ਵਿੱਚ ਲਗਾਤਾਰ ਹੁਣ CBI ਜਿਹੜੀ ਆ ਉਹ ਮੁਸਤੈਦ ਹੁੰਦੀ ਦਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਤੇ ਨਾਲ ਉਹਨਾਂ ਦੇ ਜਿੰਨੇ ਵੀ ਸੰਪਰਕ ਵਿੱਚ ਹੁੰਦੇ ਨੇ ਉਹਨਾਂ ਨੂੰ ਵੀ ਨਾਲ ਜਿਹੜਾ ਘੇਰੇ ਵਿੱਚ ਲਿਆ ਜਾਂਦਾ। ਸੋ ਪਟਿਆਲਾ ਦੀ ਗੱਲ ਕੀਤੀ ਜਾਵੇ, ਅੱਜ ਸਵੇਰੇ ਤਕਰੀਬਨ ਨੌ ਵਜੇ ਤੋਂ ਪਟਿਆਲਾ ਦੇ ਇੱਕ ਰਿਹਾਇਸ਼ ਦੇ ਵਿੱਚ ਜਿਹੜੀ ਹੈ CBI ਦੀ ਲਗਾਤਾਰ ਛਾਪੇਮਾਰੀ ਜਾਰੀ ਹੈ। ਤਕਰੀਬਨ ਦੋ ਤੋਂ ਢਾਈ ਘੰਟੇ ਹੋ ਚੁੱਕੇ ਨੇ। CBI ਦੀਆਂ ਵੱਡੀਆਂ ਟੀਮਾਂ ਨੇ ਜਿਹੜੀਆਂ ਪਟਿਆਲੇ ਦੇ ਇਸ ਇਲਾਕੇ ਵਿੱਚ ਮੌਜੂਦ ਨੇ। ਇਹ ਇਲਾਕਾ ਪਟਿਆਲਾ ਦੇ ਮੋਤੀ ਬਾਗ ਗੁਰਦੁਆਰੇ ਦੀ ਬੈਕ ਸਾਈਡ ਦੇ ਵਿੱਚ, ਜਿੱਥੇ ਕਿ ਬੀਐਚ ਪ੍ਰਾਪਰਟੀ ਵਾਲਿਆਂ ਦੀ ਰਿਹਾਇਸ਼ ਦੱਸੀ ਜਾ ਰਹੀ ਹੈ। ਇੱਥੇ ਕਿ ਲਗਾਤਾਰ CBI ਦੇ ਵੱਡੀਆਂ ਟੀਮਾਂ ਪਹੁੰਚੀਆਂ ਨੇ ਤੇ ਜਿਹੜੇ ਕਾਗਜ਼ਾਤ ਨੇ ਉਹ ਖੰਗਾਲੇ ਜਾ ਰਹੇ ਨੇ। ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਦਵਾਂ, ਇਹ ਉਹ ਰਿਹਾਇਸ਼ ਹੈ ਜਿੱਥੇ ਬੀਐਚ ਪ੍ਰਾਪਰਟੀ ਵਾਲੇ ਪਿਛਲੇ ਕਾਫੀ ਸਮੇਂ ਤੋਂ ਰਹਿੰਦੇ ਨੇ, ਜਿਨ੍ਹਾਂ ਦੀਆਂ ਪ੍ਰਾਪਰਟੀ ਜਿਹੜੀਆਂ ਨੇ ਉਹ ਕਾਫੀਆਂ ਮਸ਼ਹੂਰ ਨੇ ਤੇ ਇਸ ਤੋਂ ਇਲਾਵਾ ਕਾਫੀ ਕਲੋਨੀਆਂ ਨਾਲ ਵੱਲੋਂ ਕੱਟੀਆਂ ਗਈਆਂ ਨੇ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਵੇਂ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੋਈ ਹੈ, ਕੜੀਆਂ ਜੋੜੀਆਂ ਜਾ ਰਹੀਆਂ ਨੇ, ਜਿਹੜੇ ਉਹਨਾਂ ਦੇ ਸੰਪਰਕ ਦੇ ਵਿੱਚ ਸਨ ਉਹਨਾਂ ਨੂੰ ਨਾਲ ਜਿਹੜਾ ਉਹ ਨਾਲ ਸਾਂਝਾ ਕੀਤਾ ਜਾ ਰਿਹਾ ਤੇ ਜਿਹੜੇ ਪੰਨੇ ਨੇ ਉਹ ਨਵੇਂ ਖੁੱਲਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਬੀਐਚ ਪ੍ਰਾਪਰਟੀ ਵਾਲੇ ਕਾਫੀ ਸਮੇਂ ਤੋਂ ਪਟਿਆਲਾ ਦੇ ਇਸ ਰਿਹਾਇਸ਼ ਵਿੱਚ ਰਹਿੰਦੇ ਨੇ, ਪਰ ਕਦੇ ਵੀ ਤਰੀਕੇ ਦਾ ਮਾਮਲਾ ਸਾਹਮਣੇ ਨਹੀਂ ਦੇਖਣ ਨੂੰ ਮਿਲਿਆ। ਪਰ ਇਸ ਵਾਰ ਜਦੋਂ ਹਰਚਰਨ ਸਿੰਘ ਭੁੱਲਰ ਦੀ ਗੱਲ ਕਰ ਲਈਏ, ਗ੍ਰਿਫਤਾਰੀ ਹੁੰਦੀ ਹੈ, ਪੁੱਛਗਿੱਛ ਲਿੱਤਾ ਜਾਂਦਾ, ਰਿਮਾਂਡ ਤੇ ਲਿੱਤਾ ਜਾਂਦਾ ਤੇ ਰਿਮਾਂਡ ਤੋਂ ਬਾਅਦ ਪਟਿਆਲਾ ਦੇ ਵਿੱਚ ਇਸ ਰਿਹਾਇਸ਼ ਦੇ ਉੱਪਰ CBI ਦੀ ਜਾਂਚ ਹੋਣਾ ਕਿਤੇ ਨਾ ਕਿਤੇ ਕਾਫੀ ਨਵੇਂ ਪੰਨੇ ਖੁੱਲ੍ਹਦੇ ਦਿਖਾਈ ਦਿੰਦੀ ਹੈ ਕਿ ਕਾਫੀ ਕੜੀਆਂ ਜੁੜ ਸਕਦੀਆਂ ਨੇ, ਕਿਉਂਕਿ ਵੱਡੇ ਕਲੋਨਾਈਜ਼ਰ ਦੇ ਨਾਮ ਤੇ ਬੀਐਚ ਪ੍ਰਾਪਰਟੀ ਵਾਲੇ ਨੂੰ ਜਾਣਿਆ ਜਾਂਦਾ ਸੀਗਾ ਤੇ ਪਿਛਲੇ ਕਾਫੀ ਸਾਲਾਂ ਤੋਂ ਪਟਿਆਲਾ ਦੇ ਵਿੱਚ ਨਾਮੀ ਕਲੋਨਾਈਜ਼ਰ ਦੇ ਨਾਮ ਤੇ ਮਸ਼ਹੂਰ ਨੇ।
ਸੂਤਰਾਂ ਦਾ ਆਖਣਾ ਹੈ ਕਿ ਭੁੱਲਰ ਤੋਂ ਲਗਾਤਾਰ ਪੁੱਛਗਿੱਛ ਅਤੇ CBI ਨੂੰ ਮਿਲੇ ਕੁਝ ਦਸਤਾਵੇਜ਼ਾਂ ਦੇ ਵਿੱਚ ਬੀਐਚ ਪ੍ਰਾਪਰਟੀਜ਼ ਦਾ ਨਾਮ ਸਾਹਮਣੇ ਆਇਆ। ਹਾਲਾਂਕਿ ਅਧਿਕਾਰੀ ਇਸ ਮਾਮਲੇ ਉੱਤੇ ਚੁੱਪ ਹਨ। CBI ਦੀਆਂ ਟੀਮਾਂ ਸਵੇਰੇ ਲਗਭਗ ਸਾਢੇ ਸੱਤ ਵਜੇ ਹੀ ਪਟਿਆਲਾ ਪੁੱਜੀਆਂ ਤੇ ਮੋਤੀ ਬਾਗ ਸਥਿਤ ਭੁਪਿੰਦਰ ਦੇ ਘਰ ਦੇ ਉੱਤੇ ਦਸਤਕ ਦਿੱਤੀ। ਬੀਐਚ ਪ੍ਰਾਪਰਟੀਜ਼ ਇੱਕ ਜਾਣਿਆ ਪਹਿਚਾਣਿਆ ਪ੍ਰਾਪਰਟੀ ਸਲਾਹਕਾਰ ਅਤੇ ਡੀਲਰ ਹੈ, ਜੋ ਪਟਿਆਲਾ ਅਤੇ ਮੋਹਾਲੀ ਦੇ ਵਿੱਚ ਕਈ ਰੀਅਲ ਅਸਟੇਟ ਪ੍ਰੋਜੈਕਟਾਂ ਦਾ ਮਾਲਕ ਹੈ। ਉਸ ਦੇ ਪਟਿਆਲਾ ਅਤੇ ਚੰਡੀਗੜ੍ਹ ਦੇ ਵਿੱਚ ਤਾਇਨਾਤ ਕਈ ਚੋਟੀ ਦੇ ਆਗੂਆਂ, ਅਧਿਕਾਰੀਆਂ ਅਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਨੇੜਲੇ ਸਬੰਧ ਨੇ। ਇਹ ਛਾਪਾ ਅਜਿਹੇ ਮੌਕੇ ਮਾਰਿਆ ਗਿਆ ਜਦੋਂ ਅਜੇ ਇੱਕ ਦਿਨ ਪਹਿਲਾਂ ਮੋਹਾਲੀ ਕੋਰਟ ਨੇ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਰੋਪੜ ਰੇਂਜ ਦੇ ਮੁਅੱਤਲ DIG Harcharan Singh Bhullar ਦੇ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਪੇਸ਼ਗੀ ਵਾਰੰਟ ਜਾਰੀ ਕਰਨ ਸੰਬੰਧੀ ਅਰਜ਼ੀ ਨੂੰ ਬੇਅਰਥ ਦੱਸਿਆ। CBI ਨੇ ਕੋਰਟ ਦੇ ਇਸ ਫੈਸਲੇ ਨੂੰ ਆਪਣੀ ਜਾਂਚ ਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਿਹਾ ਸੀ। ਭੁੱਲਰ ਨੂੰ ਇਕੱਤੀ ਅਕਤੂਬਰ ਨੂੰ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਬਿਊਰੋ ਦੇ ਵੱਲੋਂ ਰਸਮੀ ਤੌਰ ਦੇ ਉੱਤੇ ਗ੍ਰਿਫਤਾਰ ਦਿਖਾਇਆ ਗਿਆ ਸੀ, ਜਦੋਂ ਕਿ ਉਸ ਵੇਲੇ ਉਹ CBI ਦੀ ਨਿਆਇਕ ਹਿਰਾਸਤ ਦੇ ਵਿੱਚ ਸੀ। CBI ਨੇ ਭੁੱਲਰ ਨੂੰ ਸੋਲਾਂ ਅਕਤੂਬਰ ਨੂੰ ਦਲਾਲ ਕ੍ਰਿਸ਼ਨੂ ਸ਼ਾਰਦਾ ਦੇ ਜ਼ਰੀਏ ਅੱਠ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਮਗਰੋਂ ਭੁੱਲਰ ਦੇ ਚੰਡੀਗੜ੍ਹ ਸਥਿਤ ਘਰ ਤੇ ਹੋਰਨਾਂ ਥਾਵਾਂ ਦੇ ਉੱਤੇ ਮਾਰੇ ਛਾਪੇ ਦੌਰਾਨ CBI ਦੀ ਟੀਮ ਨੇ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ, ਢਾਈ ਕਿਲੋ ਸੋਨੇ ਦੇ ਗਹਿਣੇ, ਛੱਬੀ ਲਗਜ਼ਰੀ ਘੜੀਆਂ, ਦੋ ਮਹਿੰਗੀਆਂ ਕਾਰਾਂ, ਸੌ ਲੀਟਰ ਸ਼ਰਾਬ ਅਤੇ ਪੰਜਾਹ ਅਚਲ ਜਾਇਦਾਦਾਂ ਦੇ ਨਾਲ ਸੰਬੰਧਿਤ ਦਸਤਾਵੇਜ਼ ਬਰਾਮਦ ਕੀਤੇ ਸਨ।
ਭੁੱਲਰ ਦੇ ਵਕੀਲ ਨੇ ਹਾਲਾਂਕਿ ਇਹਨਾਂ ਜ਼ਬਤੀਆਂ ਦਾ ਇਹ ਕਹਿ ਕੇ ਵਿਰੋਧ ਕੀਤਾ ਸੀ ਕਿ ਇਹ ਜੱਦੀ ਜਾਇਦਾਦ ਦੇ ਨਾਲ ਸੰਬੰਧਿਤ ਹਨ। ਪਿਛਲੇ ਪੰਦਰਵਾੜੇ ਦੇ ਦੌਰਾਨ DIG ਦੇ ਵਿਰੁੱਧ ਚਾਰ ਕੇਸ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ, ਆਬਕਾਰੀ ਕਾਨੂੰਨ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਨਾਲ ਸੰਬੰਧਿਤ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਸਨ। Bureau report, Rozana Spokesman.
ਅਫਸਰਾਂ ਦੇ ਕਿਰਦਾਰ ਤੁਸੀਂ ਕਿਵੇਂ ਵੇਖੇ ਆ, ਨੇੜਿਓਂ ਜਾਂ ਦੂਰ ਤੋਂ? ਤੁਹਾਡਾ ਵਾਹ ਕਦੋਂ ਕਿਸ ਅਫਸਰ ਨਾਲ, ਕਿਸ ਤਰੀਕੇ ਨਾਲ ਔਰ ਕਿਸ ਮਾਹੌਲ ਦੇ ਵਿੱਚ ਪਿਆ, ਔਰ ਤੁਸੀਂ ਉਹਨਾਂ ਤਜਰਬਿਆਂ ਨੂੰ ਜੇ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਡੀ ਫੋਨ ਲਾਈਨਸ ਓਪਨ ਨੇ ਔਰ ਤੁਸੀਂ ਇਹ ਚੱਲ ਰਹੇ ਨੰਬਰਸ ਜਿਹੜੇ ਫਲੈਸ਼ ਹੋ ਰਹੇ ਨੇ ਉਹਦੇ ਉੱਤੇ ਕਾਲ ਕਰ ਸਕਦੇ ਹੋ। ਸਾਡਾ ਪਹਿਲਾ ਨੰਬਰ ਪੰਜ ਸੌ ਇੱਕ ਚੌਂਤੀ ਛੱਬੀ ਹੈ ਔਰ ਦੂਸਰਾ ਨੰਬਰ ਤਿੰਨ ਸੌ ਚਾਰ ਛਿਹੱਤਰ ਅੱਸੀ ਹੈ, ਏਰੀਆ ਕੋਡ ਜ਼ੀਰੋ ਇੱਕ ਸੌ ਬਹੱਤਰ ਹੈ। ਤੁਸੀਂ ਦੱਸ ਸਕਦੇ ਹੋ ਤੁਹਾਡੇ ਨੇੜੇ ਤੇੜੇ, ਆਸੇ-ਪਾਸੇ, ਲਾਗੇ ਬੰਨੇ ਕਿਹੋ ਜਿਹੇ ਅਫਸਰ ਤਾਇਨਾਤ ਨੇ, ਉਹ ਕਿਵੇਂ ਕਾਰਜਸ਼ੈਲੀ ਉਹਨਾਂ ਦੀ ਕਿਵੇਂ ਹੈ, ਉਹਨਾਂ ਦਾ ਤੌਰ ਤਰੀਕਾ ਕੰਮਕਾਰ ਦਾ ਕਿਸ ਤਰੀਕੇ ਦਾ ਹੈ, ਔਰ ਤੁਹਾਡਾ ਜਦੋਂ ਕਦੇ ਕੋਈ ਵਾਹ ਪਿਆ ਕਿ ਤੁਹਾਡੇ ਕੰਮ ਵੀ ਬਿਨਾਂ ਪੈਸੇ ਤੋਂ ਹੋਏ ਹੈ, ਤੁਹਾਡੇ ਕੰਮ ਵੀ ਬਗੈਰ ਸਿਫਾਰਿਸ਼ ਹੋਏ ਹੈ, ਤੁਹਾਡੇ ਨਾਲ ਕਿਤੇ ਕੋਈ ਧੱਕਾ ਤਾਂ ਨਹੀਂ ਹੋਇਆ, ਔਰ ਤੁਹਾਡੇ ਨੇੜੇ ਕੋਈ ਅਫਸਰ ਤਨਖਾਹ ਤੋਂ ਵੱਧ ਕਿਵੇਂ ਅਮੀਰ ਵਿਖਾਈ ਦਿੰਦਾ ਹੈ, ਕਿਵੇਂ ਜਾਇਦਾਦ ਜਿਹੜੀ ਹੈ ਉਹ ਬਣਦੀ ਹੈ, ਜਾਂ ਫਿਰ ਕੋਈ ਇਨਸਾਨੀਅਤ ਦਾ ਦੂਤ ਜਾਂ ਫਿਰ ਕੋਈ ਇਮਾਨਦਾਰੀ ਦਾ ਦੂਤ ਤੁਸੀਂ ਵੇਖਿਆ ਹੋਵੇ ਜਿਨੇ ਸਿਰਫ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਉੱਤੇ ਜੀਵਨ ਬਸਰ ਕੀਤਾ ਹੋਵੇ, ਉਹ ਤੁਹਾਡੇ ਸਮਾਜ ਦੇ ਲਈ ਇੱਕ ਚੰਗਾ ਜਿਹੜਾ ਹੈ ਸੁਨੇਹਾ, ਐਗਜ਼ਾਮਪਲ ਸੈੱਟ ਕਰ ਕੀਤੀ ਹੋਵੇ। ਇੱਕ ਕਾਲਰ ਸਾਡੇ ਨਾਲ ਪਹਿਲੇ ਜੁੜ ਚੁੱਕੇ ਆ। ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਵਿਸ਼ੇ ਮੁਤਲਕ ਕੀ ਤੁਹਾਡਾ ਕੋਈ ਤਜਰਬਾ ਹੈ?
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਮੈਂ ਨੂਰ ਮਹਿਲ ਤੋਂ ਬੇਨਤੀ ਕਰ ਰਿਹਾ ਜੀ।
ਜੀ ਤਰਲੋਚਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਰਿਸ਼ਵਤਖੋਰੀ ਦਾ ਜਾਲ ਬੇਹੱਦ ਜ਼ਿਆਦਾ ਫੈਲ ਚੁੱਕਿਆ ਹੈ ਪੰਜਾਬ ਦੇ ਵਿੱਚ। ਹਾਲਾਂਕਿ ਅਸੀਂ ਇੱਕ ਪਿਛਲੇ ਦਿਨੀ ਜਿਹੜਾ DIG ਭੁੱਲਰ ਦੇ ਨਾਲ ਜੋ ਅਸੀਂ ਵੇਖਿਆ ਸਾਰਾ ਕਿ ਸਾਢੇ ਸੱਤ ਕਰੋੜ ਰੁਪਈਆ ਕੈਸ਼ ਜਾਂ ਹੋਰ ਜਿਹੜੀਆਂ ਕੀਮਤੀ ਵਸਤੂਆਂ ਉਹਨਾਂ ਦੇ ਘਰ ਦੇ ਵਿੱਚੋਂ, ਇਹ ਸੰਕੇਤ ਹੈ ਕਿ ਪੰਜਾਬ ਦੇ ਵਿੱਚ ਬਿਊਰੋਕ੍ਰੇਸੀ ਦਾ ਹਾਲਾਤ ਕੀ ਨੇ। ਕਿਉਂਕਿ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਇਹੀ ਹੈ ਕਿ ਜਦੋਂ ਤੱਕ ਉਹ ਰਿਸ਼ਵਤ ਨਹੀਂ ਦਿੰਦਾ ਤਦ ਤੱਕ ਉਹਦਾ ਕੰਮ ਸਿਰੇ ਨਹੀਂ ਲੱਗਦਾ। ਹਰ ਵਿਅਕਤੀ ਨੂੰ ਇੰਜ ਪ੍ਰਤੀਤ ਹੁੰਦਾ ਹੈ, ਭਾਵੇਂ ਕਿ ਛੋਟੀਆਂ-ਮੋਟੀਆਂ ਕਾਰਵਾਈਆਂ ਅਸੀਂ ਦੇਖਦੇ ਜ਼ਰੂਰ ਹਾਂ ਕਿ ਵਿਜੀਲੈਂਸ ਦੋ ਹਜ਼ਾਰ ਰੁਪਏ ਦੇ ਨਾਲ ਕਿਸੇ ਪਟਵਾਰੀ ਨੂੰ ਫੜ ਲੈਂਦੀ ਹੈ, ਪੰਜ ਹਜ਼ਾਰ ਨਾਲ ਕਿਸੇ ਥਾਣੇਦਾਰ ਨੂੰ ਫੜ ਲੈਂਦੀ ਹੈ, ਪਰ ਅਜਿਹੇ ਵੱਡੇ ਮਗਰਮੱਛਾਂ ਤੱਕ ਵਿਜੀਲੈਂਸ ਦੇ ਹੱਥ ਕਿਉਂ ਨਹੀਂ ਪਹੁੰਚ ਪਾਉਂਦੇ?
ਜੀ ਬਿਲਕੁਲ ਠੀਕ ਹੈ ਤਰਲੋਚਨ ਜੀ, ਇਹ ਤਾਂ ਹੁਣ ਵਿਜੀਲੈਂਸ ਵਾਲੇ ਏਜੰਸੀ ਵਾਲੇ ਜਵਾਬ ਜਿਹੜੇ ਆ ਦੇ ਸਕਦੇ ਆ, ਪਰ ਠੀਕ ਹੈ, ਤੁਹਾਡਾ ਸਵਾਲ ਸੰਸਾ ਵਾਜਬ ਹੈ, ਤੁਸੀਂ ਆਪਣੀ ਰਾਏ ਰੱਖੀ, ਸ਼ੁਕਰੀਆ। ਔਰ ਇਹ ਮੰਚ ਤੁਹਾਡਾ ਆਪਣਾ, ਯਾਨੀ ਕਿ ਲੋਕਾਂ ਦਾ ਮੰਚ ਹੈ, ਤੁਸੀਂ ਬੇਝਿਜਕ ਬਿਨਾਂ ਕਿਸੇ ਡਰ ਭੈ ਤੋਂ ਆਪਣੀ ਗੱਲ ਜਿਹੜੀ ਹੈ ਉਹ ਖੁੱਲੀ ਕਿਤਾਬ ਵਾਂਗੂ ਕਰ ਸਕਦੇ ਹੋ ਔਰ ਆਪਣੇ ਤਜਰਬੇ ਜਿਹੜੇ ਆ ਸਾਂਝੇ ਕਰ ਸਕਦੇ ਹੋ ਅੱਜ ਦੇ ਇਸ ਵਿਸ਼ੇ ਦੇ ਮੁਤਲਕ ਕਿ ਤੁਹਾਡਾ ਜਿਹੜਾ ਹੈ ਔਰ ਇਸ ਨਾਲ ਕਿਹੋ ਜਿਹਾ ਵਾਬਸਤਾ ਰਿਹਾ ਹੈ, ਅਫਸਰਾਂ ਦੇ ਨਾਲ ਤੁਹਾਡਾ ਕਿਸ ਤਰੀਕੇ ਦਾ ਵਾਬਸਤਾ ਰਿਹਾ ਹੈ, ਕਿ ਤੁਹਾਨੂੰ ਅਫਸਰ ਨਰਮਾਈ ਦੇ ਨਾਲ ਪੇਸ਼ ਆਏ ਹੈ, ਪੂਰੇ ਇੱਜ਼ਤ ਮਾਣ ਦੇ ਨਾਲ ਪੇਸ਼ ਆਏ ਹੈ, ਬਿਨਾਂ ਕੰਮ ਤੋਂ ਤੁਹਾਡੇ ਕੰਮ ਹੁੰਦੇ ਰਹੇ ਹੈ, ਬਿਨਾਂ ਸਿਫਾਰਿਸ਼ ਤੋਂ ਤੁਹਾਡੇ ਕੰਮ ਹੁੰਦੇ ਰਹੇ ਹੈ ਔਰ ਬਿਨਾਂ ਕਿਸੇ ਡਰ ਭੈ ਦੇ ਜਿਹੜਾ ਹੈ ਉਹ ਤੁਸੀਂ ਬਿਨਾਂ ਝਿਜਕ ਤੋਂ ਜਿਹੜਾ ਜਾਂਦੇ ਰਹੇ ਹੋ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ ਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਨੀਲ ਬੋਲ ਰਿਹਾ ਜੀ ਬਠਿੰਡਾ ਜ਼ਿਲ੍ਹੇ ਤੋਂ।
ਜੀ ਸੁਨੀਲ ਜੀ।
ਦੇਖੋ, ਇਹ ਜਿਹੜਾ ਰਿਸ਼ਵਤਖੋਰੀ ਦੀ ਗੱਲ ਕਰ ਰਹੀਏ, ਬਿਨਾਂ ਪੈਸੇ ਦਿੱਤੇ ਕੋਈ ਕੰਮ ਨਹੀਂ ਹੁੰਦਾ।
ਹੂੰ
ਕਿਸੇ ਵੀ ਜਗ੍ਹਾ ਤੇ ਚਲੇ ਜਾਈਏ, ਉੱਥੇ ਪੈਸੇ ਹੀ ਭਾਲਦਾ ਬੰਦਾ। ਜੇ ਸਰਕਾਰੀ ਦਫ਼ਤਰ ਦਾ ਕੋਈ ਚਪੜਾਸੀ ਵੀ ਹੈ, ਪੀਅਨ ਵੀ ਹੈ ਨਾ, ਤਾਂ ਉਹ ਆਪਣੇ ਆਪ ਨੂੰ ਡੀਸੀ ਤੋਂ ਘੱਟ ਨਹੀਂ ਸਮਝਦਾ। ਇੰਨਾ ਬੁਰਾ ਹਾਲਾਤ ਜਿਹੜੇ ਹੋਏ ਆ।
ਜੀ
ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਸਿੱਧੇ ਮੂੰਹ ਨਾਲ ਆਮ ਬੰਦੇ ਨਾਲ ਗੱਲ ਨਹੀਂ ਕੀਤੀ ਜਾਂਦੀ। ਹੁਣ ਇਹ ਜਿਹੜੇ DIG ਦੀ ਗੱਲ ਕਰ ਲਈਏ, ਜਿਹੜੇ ਰਿਸ਼ਵਤਖੋਰੀ 'ਚ ਫੜੇ ਗਏ ਨੇ, ਤਾਂ ਇਹ ਇਕੱਲੇ ਇੱਕ ਨਹੀਂ ਹੋ ਸਕਦੇ, ਕਿਉਂਕਿ ਜਿਹੜੀ ਭ੍ਰਸ਼ਟਾਚਾਰ ਹੈਗਾ, ਖਾਸ ਤੌਰ ਤੇ ਜੇ ਗੱਲ ਕਰੀਏ ਪੁਲਿਸ ਮਹਿਕਮੇ ਦੇ ਵਿੱਚ, ਬਹੁਤ ਕੋਸ਼ਿਸ਼ ਪੁਲਿਸ ਦੇ ਅਧਿਕਾਰੀ ਕਰਦੇ ਆ ਵੀ ਲੋਕਾਂ ਦੇ ਨਾਲ ਜਿਹੜੇ ਫਰੈਂਡ ਰਿਲੇਸ਼ਨ ਬਣਾਏ ਜਾਣ, ਵੀ ਮਿੱਤਰਤਾ ਜਿਹੜੀ ਪੁਲਿਸ ਉਸ ਤਰੀਕੇ ਦੀ ਕਰੇ। ਬੜੇ ਕੈਂਪ ਇਹਨਾਂ ਦੇ ਲੱਗਦੇ ਆ ਵੀ ਪੁਲਿਸ ਤੁਹਾਡੀ ਦੋਸਤ ਹੈ, ਪਰ ਉਹ ਮੈਨੂੰ ਲੱਗਦਾ ਸਾਰੀ ਖਾਨਾ ਪੂਰਤੀ ਹੁੰਦੀ ਹੈ ਕਿ ਡਰਾਮੇਬਾਜ਼ੀ। ਠੀਕ ਹੈ, ਸਾਰੇ ਅਫਸਰ ਨਹੀਂ ਹੁੰਦੇ ਵਿੱਚੋਂ, ਪਰ ਸੱਤਰ ਤੋਂ ਅੱਸੀ ਪਰਸੈਂਟ ਜੇ ਗੱਲ ਕਰ ਲਈਏ ਤਾਂ ਪੁਲਿਸ ਮਹਿਕਮੇ ਦੇ ਵਿੱਚ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ। ਕਿਤੇ ਵੀ ਚਲੇ ਜਾਓ, ਪੈਸੇ ਦੀ ਪਹਿਲਾਂ ਅਗਲਾ ਡਿਮਾਂਡ ਕਰਦਾ। ਉਹਨੇ ਰਿਸ਼ਵਤਖੋਰੀ 'ਚ ਜਿਹੜੇ DIG ਸਾਹਿਬ ਫੜੇ ਗਏ ਨੇ, ਇਹ ਬਠਿੰਡਾ ਵੀ ਰਹਿ ਕੇ ਗਏ ਨੇ, ਜਿੱਥੇ ਜਿੱਥੇ ਰਹਿ ਕੇ ਗਏ ਆ ਉੱਥੋਂ ਵੀ ਸਾਰੀ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਹੈ। ਨਿਕਲਣਗੇ ਲੋਕ ਹੋਰ ਜਿਹੜੇ ਪੀੜਿਤ ਨੇ। ਕਈ ਵਾਰ ਤਾਂ ਬੰਦੇ ਅੱਗੇ ਆ ਜਾਂਦੇ ਆ, ਕਈ ਵਾਰ ਨਹੀਂ ਆਉਂਦੇ। ਜਿਹੜਾ ਜ਼ਿਆਦਾ ਪੀੜਤ ਹੈਗਾ ਉਹਨੇ ਤਾਂ ਅੱਗੇ ਆਉਣਾ ਹੀ ਆਉਣਾ, ਪਰ ਜਿਹੜੇ ਕਈ ਵਾਰੀ ਪੈਸੇ ਦੇ ਕੇ ਲੋਕ ਬੈਠ ਜਾਂਦੇ ਆ, ਅਫਸਰ ਫੜਿਆ ਜਾਂਦਾ, ਉਹ ਲੋਕ ਅੱਗੇ ਨਹੀਂ ਆਉਂਦੇ। ਤਾਂ ਇਹ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਹ ਰਿਸ਼ਵਤਖੋਰੀ ਦਾ ਜਿਹੜਾ ਜਾਲ ਹੈਗਾ, ਇਹ ਬੜਾ ਵੱਡਾ ਜਾਲ ਆ ਤੇ ਇੱਕ ਨਹੀਂ, ਇਹ ਥੱਲੋਂ ਤੋਂ ਲੈ ਕੇ ਧੁਰ ਤੱਕ ਰਿਸ਼ਵਤ ਚੱਲਦੀ ਹੈ। ਨਾ ਇਹ ਸਾਡੇ ਦੇਸ਼ 'ਚ ਪਹਿਲਾਂ ਬੰਦ ਹੋਈ ਹੈ ਤੇ ਨਾ ਸਾਡੇ ਦੇਸ਼ 'ਚ ਅੱਗੇ ਬੰਦ ਹੋ ਸਕਦੀ ਹੈ। ਇਹ ਰਿਸ਼ਵਤਖੋਰੀ ਚੱਲਣੀ ਹੀ ਚੱਲਣੀ ਹੈ। ਕੋਈ ਵੀ ਬੰਦਾ ਕਿਸੇ ਕੇਸ 'ਚ ਫਸ ਜਾਂਦਾ, ਜਿਹੜਾ ਪੈਸੇ ਦੇ ਦਿੰਦਾ ਉਹ ਨਿਕਲ ਜਾਂਦਾ, ਜਿਹੜਾ ਪੈਸੇ ਨਹੀਂ ਦਿੰਦਾ ਉਹਨੂੰ ਚੱਕ ਕੇ ਅੰਦਰ ਠੋਕ ਦਿੰਦੇ ਆ। ਇਸ ਇਸ ਕਰਕੇ ਭ੍ਰਸ਼ਟਾਚਾਰ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ।
ਜੀ
ਸਾਰੇ ਅਫਸਰ ਨਹੀਂ ਹੁੰਦੇ, ਵਿੱਚੋਂ ਬਹੁਤ ਕਈ ਕੰਮ ਦੇ ਵੀ ਹੁੰਦੇ ਆ, ਪਰ ਜਿੰਨੀ ਕੁ ਮਤਲਬ ਜਾਣਕਾਰੀ ਹੈ, ਜੋ ਜਿੰਨਾ ਕੁ ਸਾਡਾ ਵਾਹ ਪੈਂਦਾ ਰਿਹਾ ਸੀ, ਜਿੰਨੀਆਂ ਗੱਲਾਂ ਲੋਕਾਂ ਤੋਂ ਸੁਣਦੇ ਆ ਜਾਈਦਾ ਵੀ ਆਪ ਵੀ ਕੰਮ ਹੁੰਦਾ, ਤਾਂ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ। ਜੇ ਤੁਸੀਂ ਪੈਸੇ ਦੋਗੇ, ਕੰਮ ਤੁਹਾਡਾ ਨਾਲ ਦੀ ਨਾਲ ਹੋ ਜਾਊਗਾ। ਖਾਸ ਕਰਕੇ ਪੁਲਿਸ ਦੇ ਮਹਿਕਮੇ ਦੇ ਤਾਂ ਬਿਨਾਂ ਪੈਸੇ ਤੋਂ ਗੱਲ ਨਹੀਂ ਸੁਣਦੇ। ਚਾਹੇ ਤੁਸੀਂ ਕੰਪਲੇਂਟ ਵੀ ਕਰਨ ਜਾ ਰਹੇ ਹੋ ਤਾਂ ਪਤਾ ਵੀ ਹੈ ਵੀ ਇਹ ਬੰਦਾ ਪੀੜਿਤ ਹੈਗਾ, ਇਹਦੇ ਨਾਲ ਧੱਕਾ ਹੋਇਆ, ਦੂਜਾ ਪਾਰਟੀ ਪੈਸੇ ਦੇ ਦਿੰਦੀ ਹੈ, ਨਾਲ ਦੀ ਨਾਲ ਦੂਜਾ ਬੰਦਾ ਪੈਸੇ ਲੈ ਕੇ ਪਾਰ ਜਾਂਦਾ ਅਫਸਰ, ਤੇ ਜਿਹੜਾ ਪੀੜਿਤ ਉਹ ਧੱਕੇ ਖਾਂਦਾ ਰਹਿੰਦਾ। ਇਸ ਕਰਕੇ ਪੂਰੀ ਤਹਿ ਤੱਕ ਜਾਣਾ ਚਾਹੀਦਾ। ਬੜਾ ਵੱਡਾ ਇਹ ਨੈਟਵਰਕ ਹੈਗਾ, ਬੜੇ ਬੰਦੇ ਇਹਨਾਂ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪਣੇ ਬੰਦੇ ਸੈੱਟ ਹੁੰਦੇ ਆ। ਜਿਹੜਾ ਵੀ ਅਫਸਰ ਕਿਤੇ ਜਾਂਦਾ ਆਪਣੇ ਨਾਲ ਚਾਰ ਪੰਜ ਬੰਦੇ ਲੈ ਜਾਂਦਾ, ਕਿਉਂ ਲੈ ਕੇ ਜਾਂਦਾ ਇਹ ਵੀ ਇਹ ਵੀ ਵੱਡਾ ਜਾਂਚ ਦਾ ਵਿਸ਼ਾ ਹੈਗਾ। ਕਿਸੇ ਜ਼ਿਲ੍ਹੇ 'ਚ ਕੋਈ ਐਸ ਪੀ ਜਾ ਰਿਹਾ, ਐਸ ਐਸ ਪੀ ਜਾ ਰਿਹਾ, ਕੋਈ ਡੀ ਐਸ ਪੀ ਜਾ ਰਿਹਾ, ਉਹਦੇ ਨਾਲ ਆਪਣੇ ਬੰਦੇ ਹੁੰਦੇ ਆ। ਖਾਸ ਤੌਰ ਦੇ ਉੱਤੇ ਵੱਡੇ ਅਫਸਰਾਂ ਨਾਲ ਤਾਂ ਹੁੰਦੇ ਹੀ ਨੇ ਜਿਹੜੇ ਹਰ ਜ਼ਿਲ੍ਹੇ 'ਚ ਉਹਨਾਂ ਦੇ ਨਾਲ।
ਕੀ ਉਹ ਲੈਣ ਦੇਣ ਦੇ ਲਈ ਬਣੀ ਹੋਈ ਚੇਨ ਹੁੰਦੀ ਹੈ ਜਾਂ ਉਹ ਕੰਮ ਕਾਰ ਦੇ ਤੌਰ ਤਰੀਕੇ ਲਈ ਹੁੰਦੀ ਹੈ?
ਦੇਖੋ, ਕੰਮਕਾਰ ਦੇ ਤੌਰ ਤਰੀਕੇ ਲਈ ਹਰ ਜ਼ਿਲ੍ਹੇ ਦੇ ਵਿੱਚ ਹਰ ਕਾਬਲ ਅਫਸਰ ਹੈਗੇ ਆ, ਹਰ ਕਾਬਲ ਮੁਲਾਜ਼ਮ ਹੈਗੇ ਆ, ਸਾਰੇ ਕੰਮ ਤਰੀਕੇ ਉਹਨਾਂ ਨੂੰ ਪਤਾ ਹੈ।
ਹੂੰ
ਪਰ ਇੱਕ ਪਰਸਨਲ ਬੰਦੇ ਨੂੰ ਟ੍ਰਾਂਸਫਰ ਕਰਾ ਕੇ ਆਪਣੇ ਨਾਲ ਹੀ ਲੈ ਕੇ ਜਾਣਾ, ਫਿਰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਲੈ ਕੇ ਜਾਣਾ, ਇਹ ਇਹਦਾ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਉਹਨਾਂ ਅਧਿਕਾਰੀਆਂ ਤੇ ਜਿਹੜੀ ਆਪਣੀ ਟੀਮ ਨਾਲ ਲੈ ਕੇ ਜਾਂਦਾ। ਕਿ ਬਠਿੰਡੇ ਕੋਈ ਅਫਸਰ ਆਇਆ, ਕਿ ਇੱਥੇ ਕਾਬਲ ਅਫਸਰ ਨਹੀਂ ਹੈਗੇ? ਕਿ ਇੱਥੇ ਜਿਹੜੇ ਆਫਿਸ 'ਚ ਬੰਦੇ ਬੈਠੇ ਕਿ ਉਹ ਕਾਬਲ ਨਹੀਂ ਹੈ, ਕਿ ਉਹ ਕੰਮ ਨਹੀਂ ਕਰ ਸਕਦੇ ਜਿਹੜੇ ਆਲਰੇਡੀ ਕੰਮ ਕਰ ਰਹੇ ਆ? ਪਰ ਆਪਣੇ ਵਿਸ਼ਵਾਸ ਪਾਤਰ ਨੂੰ ਲੈ ਕੇ ਚੱਲਦੇ, ਜਿਹੜੀ ਚੇਨ ਬਣਾਈ ਹੋਈ ਹੈ, ਅਫਸਰ ਪਿੱਛੇ ਹੁੰਦਾ, ਬਾਕੀ ਲੋਕ ਅੱਗੇ ਹੁੰਦੇ ਆ, ਤੇ ਲੋਕ ਪੈਸੇ ਆਈ ਜਾਂਦੇ, ਦੇਈ ਜਾਂਦੇ, ਅਫਸਰ ਕੋਲ ਜਾਈ ਜਾਂਦੇ।
ਹੂੰ ਜੀ
ਬਸ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ ਸਾਡੇ ਦੇਸ਼, ਖਾਸ ਕਰਕੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ 'ਚ ਬਹੁਤ ਮੋਟੇ ਪੈਸੇ ਦੀ ਰਿਸ਼ਵਤ ਲਈ ਜਾਂਦੀ ਹੈ। ਕਿਸੇ ਵੀ ਕੇਸ 'ਚ ਬੰਦਾ ਫਸ ਜੇ, ਬਿਨਾਂ ਪੈਸੇ ਤੋਂ ਬਾਹਰ ਨਹੀਂ ਨਿਕਲ ਸਕਦਾ।
ਜੀ ਠੀਕ ਹੈ ਸੁਮਿਤ ਜੀ, ਤੁਸੀਂ ਤਫਸੀਲ ਨਾਲ ਆਪਣੇ ਤਜਰਬੇ ਸਾਂਝੇ ਕੀਤੇ, ਤੁਹਾਡਾ ਸ਼ੁਕਰੀਆ। ਬਠਿੰਡੇ ਤੋਂ ਇਹ ਕਾਲਰ ਜਿਹੜੇ ਆ ਉਹ ਗੱਲ ਕਰ ਰਹੇ ਸੀਗੇ ਕਿ ਕਿਵੇਂ ਅਫਸਰ ਆਪਣੇ ਨਾਲ ਜਿਹੜੇ ਉਹਨਾਂ ਦੇ ਲੰਮੇ ਸਮੇਂ ਤੋਂ ਚੱਲੇ ਆ ਰਹੇ ਅਫਸਰ ਉਹਨਾਂ ਨਾਲ ਲੈ ਕੇ ਚੱਲਦੇ ਆ, ਉਹਨਾਂ ਦੀਆਂ ਟਰਾਂਸਫਰ ਜਿਹੜੀ ਆਪਣੀ ਟਰਾਂਸਫਰ ਦੇ ਨਾਲ ਕਰਾਈਆਂ ਜਾਂਦੀਆਂ ਨੇ। ਇੱਕ ਵੱਡੀ ਚੇਨ ਦੇ ਰੂਪ ਦੇ ਵਿੱਚ ਜਿਹੜਾ ਹੈ ਕੰਮ ਨੀਚੋਂ ਉੱਪਰ ਤੱਕ ਜਿਹੜਾ ਚੱਲਦਾ ਹੈ ਔਰ ਬਿਨਾਂ ਕਹਿੰਦੇ ਪੈਸੇ ਤੋਂ ਕੰਮ ਨਹੀਂ ਹੁੰਦਾ। ਇਹਨਾਂ ਦੇ ਆਪਣੇ ਨਿੱਜੀ ਤਜਰਬਿਆਂ ਚੋਂ ਇਹ ਜਿਹੜੀਆਂ ਕੁਝ ਗੱਲਾਂ ਸਾਂਝੀਆਂ ਕਰ ਰਹੇ ਸਨ। ਦੋ ਜਗ੍ਹਾ ਤੇ ਉੱਤੇ ਰੇਡ ਹੋਰ ਪੰਜਾਬ 'ਚ ਅਜੇ ਕੰਡਕਟ ਕੀਤੀ ਗਈ ਹੈ, ਜਿਹੜੀ ਕਿ ਸਟਿਲ ਹਲੇ ਵੀ ਚੱਲ ਰਹੀ ਹੈ ਔਰ ਉੱਥੋਂ ਵੀ ਕੁਝ ਖੁਲਾਸੇ ਹੋਣ ਦੀ ਉਮੀਦ ਤੇ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਸੀਬੀਆਈ ਤੋਂ ਵੱਲੋਂ ਜਦੋਂ ਰਿਮਾਂਡ ਲਿਆ ਜਾਂਦਾ ਹੈ ਹਰਚਰਨ ਭੁੱਲਰ ਹੋਰਾਂ ਦਾ ਤੇ ਪੁੱਛਗਿੱਛ ਤੋਂ ਬਾਅਦ ਇਹ ਇਹਨਾਂ ਥਾਵਾਂ ਦੇ ਉੱਤੇ ਜਿਹੜੀ ਰੇਡ ਚੱਲ ਰਹੀ ਹੈ। ਔਰ ਜਦੋਂ ਸਿਸਟਮ ਦੇ ਵਿੱਚ ਇੱਕ ਪਾਸੇ ਗਰੀਬ ਬੰਦਾ ਦਿਨ ਬ ਦਿਨ ਗਰੀਬ ਹੁੰਦਾ ਜਾ ਰਿਹਾ ਹੈ ਤੇ ਅਮੀਰ ਜਿਹੜਾ ਹੈ ਉਹ ਰਾਤ ਦੁੱਗਣੀ ਦਿਨ ਚੌਗਣੀ ਜਿਹੜੀ ਹੈ ਤਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਜਿਹੜਾ ਹੈ ਉਹ ਕਰਦਾ ਜਾ ਰਿਹਾ ਹੈ। ਉਹ ਕਿਵੇਂ, ਉਹ ਉਹ ਕਿਹੜਾ ਅਜਿਹਾ ਤਰੀਕਾ ਹੈ, ਉਹ ਕਿਹੜੀ ਅਜਿਹੀ ਤਰਕੀਬ ਹੈ, ਉਹ ਕਿਹੜੀ ਅਜਿਹੀ ਜਾਦੂ ਦੀ ਛੜੀ ਹੈ, ਉਹ ਕਿਹੜਾ ਅਜਿਹਾ ਅਲਾਦੀਨ ਦਾ ਚਿਰਾਗ ਹੈ ਜਿਹੜਾ ਉਹ ਘਸਾ ਲੈਂਦੇ ਹੈ ਤੇ ਗਰੀਬ ਵਿਅਕਤੀ ਤੋਂ ਉਹ ਹੱਥ ਨਹੀਂ ਲੱਗ ਪਾ ਰਿਹਾ। ਕੀ ਇਹ ਸਭ ਇੱਕ ਪਾਵਰ ਦੇ ਨਾਲ ਹਥਿਆਈਆਂ ਜਾ ਰਹੀਆਂ ਚੀਜ਼ਾਂ ਨੇ ਜਾਂ ਇੱਕ ਬੜੀ ਸਟੈਟਿਕ ਮਾਈਂਡ ਗੇਮ ਹੈ ਜਿਹੜੀ ਕਿ ਆਮ ਬੰਦੇ, ਗਰੀਬ ਬੰਦੇ ਜਾਂ ਅਨਪੜ੍ਹ ਦੇ ਵੱਸ ਦੀ ਗੱਲ ਨਹੀਂ ਹੈ, ਜਾਂ ਫਿਰ ਇਹ ਪਾਵਰ ਤੇ ਕੁਰਸੀ ਦਾ ਉਹ ਖੇਡ ਹੈ ਜਿਹਨੂੰ ਲੋਕ ਵੀ ਸਲਾਮਾ ਕਰਦੇ ਹੈ ਤੇ ਜਿਹਨੂੰ ਪੈਸਾ ਵੀ ਸਲਾਮਾ ਕਰਦਾ। ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਸੇਵਾ ਮੁਕਤੀ ਦੇ ਕਿਨਾਰੇ ਤੇ ਹੋਵੋ ਤੇ ਅਜਿਹੇ ਇਲਜ਼ਾਮ ਤੁਹਾਡੇ ਉੱਤੇ ਲੱਗਣ ਤੇ ਘਰਾਂ ਦੇ ਵਿੱਚੋਂ ਕੈਸ਼ ਲੱਖਾਂ ਨਹੀਂ ਕਰੋੜਾਂ ਰੁਪਏ, ਕਈ ਕਰੋੜਾਂ ਰੁਪਏ ਮਿਲਣ ਔਰ ਖੁੱਲ੍ਹੇ ਦੇ ਵਿੱਚ ਸੋਨੇ ਦੇ ਜਿਹੜੇ ਜੇਵਰਾਤ ਜਿਹੜੇ ਆ ਉਹ ਮਿਲਣ ਔਰ ਜਿਹੜਾ ਹੋਰ ਅਜਿਹਾ ਕੀਮਤੀ ਸਮਾਨ ਜਿਹੜਾ ਤੁਹਾਨੂੰ ਸ਼ੱਕ ਦੇ ਕਟਹਿਰੇ ਦੇ ਵਿੱਚ ਲਿਆਵੇ, ਉਸ ਤੋਂ ਬਾਅਦ ਲਗਾਤਾਰ ਰਿਮਾਂਡ ਜਿਹੜੇ ਹਾਸਲ ਕਰਕੇ ਪੁੱਛਗਿੱਛ ਚੱਲਣ ਤੋਂ ਬਾਅਦ ਤੁਹਾਡੇ ਹੋਰ ਕੋਈ ਮਿੱਤਰ ਕਰੀਬੀ ਸੁਨੇਹੀਆਂ ਦੇ ਉੱਤੇ ਜਿਹੜੀ ਆ ਰੇਡ ਹੋਵੇ ਤੇ ਫਿਰ ਲੋਕ ਮਨਾਂ ਦੇ ਵਿੱਚ ਸਵਾਲ ਉੱਠਦਾ। ਇਸੇ ਕਰਕੇ ਸਾਡਾ ਇਹ ਸਵਾਲ ਹੈ ਕਿ ਤੁਹਾਡੇ ਨਾਲ ਜਦੋਂ ਕਿਤੇ ਅਜਿਹੀ ਕੋਈ ਗੱਲ ਵਾਪਰੀ ਹੈ ਤੇ ਕੋਈ ਤੁਹਾਡਾ ਤਜਰਬਾ ਹੈ, ਤੁਸੀਂ ਜ਼ਰੂਰ ਸਾਂਝਾ ਕਰ ਸਕਦੇ ਹੋ, ਕਿਉਂਕਿ ਅਕਸਰ ਜਿਹੜੇ ਇਹ ਵਿਅੰਗਕਾਰ ਵੀ ਇਲਜ਼ਾਮ ਲਾਉਂਦੇ ਰਹੇ ਆ, ਕਮੇਡੀਅਨ ਇਸ ਗੱਲ ਦਾ ਜ਼ਿਕਰ ਕਰਦੇ ਰਹੇ ਆ ਔਰ ਵੱਡੇ ਵੱਡੇ ਮਕਬੂਲ ਕਮੇਡੀਅਨਸ ਦੇ ਵੱਲੋਂ ਖਾਸ ਤੌਰ ਦੇ ਉੱਤੇ ਪੰਜਾਬ ਪੁਲਿਸ ਦੇ ਉੱਤੇ ਤੰਜ਼ ਕੀਤੇ ਗਏ ਨੇ। ਉਹਨਾਂ ਦੀ ਵੇਸ਼ਭੂਸ਼ਾ ਨੂੰ ਲੈ ਕੇ ਜਿਹੜਾ ਤੰਜ਼ ਕੀਤਾ ਗਿਆ ਕਿ ਕਿਵੇਂ ਉਹ ਜੁਆਇਨਿੰਗ ਤੋਂ ਬਾਅਦ ਲੰਮਾ ਸਮਾਂ ਕੰਮ ਕਰਨ ਤੋਂ ਬਾਅਦ ਜਿਹੜੀ ਉਹ ਬਦਲ ਜਾਂਦੀ ਹੈ ਤੇ ਉਹ ਕਿਵੇਂ ਬਦਲ ਜਾਂਦੀ ਹੈ। ਰਿਸ਼ਵਤਖੋਰੀ ਨੂੰ ਲੈ ਕੇ ਕਿੰਨੇ ਹੀ ਪੁਲਿਸ ਦੇ ਵੱਲੋਂ ਮਾਮਲੇ ਵੀ ਦਰਜ ਕੀਤੇ ਜਾਣ ਦੀ ਆਪਣੇ ਅਫਸਰਾਂ ਦੇ ਉੱਤੇ ਰਿਪੋਰਟਸ ਸਮੇਂ-ਸਮੇਂ ਤੇ ਆਈਆਂ ਨੇ। ਵਿਜੀਲੈਂਸ ਨੇ ਕਿੰਨੀ ਵਾਰੀ ਦੱਸਿਆ ਕਿ ਉਹਨਾਂ ਦੇ ਵੱਲੋਂ ਜਿਹੜੇ ਆ ਮਾਮਲੇ ਦਰਜ ਕੀਤੇ ਗਏ, ਕੇਸ ਦਰਜ ਕੀਤੇ ਗਏ ਆ, ਕਈ ਵਾਰੀ ਰੰਗੇ ਹੱਥੀਂ ਜਿਹੜੇ ਆ ਅਫਸਰ ਫੜੇ ਗਏ ਆ ਵਿਜੀਲੈਂਸ ਦੇ ਵੱਲੋਂ, ਪਰ ਬਾਵਜੂਦ ਉਸ ਦੇ ਇਹ ਮਾਮਲੇ ਕਿਉਂ ਨਹੀਂ ਰੁਕਦੇ, ਕਿਉਂ ਨਹੀਂ ਨੱਥ ਪੈਂਦੀ? ਕਿ ਕਾਰਵਾਈ ਦੇ ਵਿੱਚ ਕੋਈ ਢਿੱਲ ਮੱਠ ਰਹਿ ਜਾਂਦੀ ਹੈ, ਕਿ ਕਾਰਵਾਈ ਉਸ ਪੱਧਰ ਦੀ ਨਹੀਂ ਹੁੰਦੀ ਕਿ ਇਹਨਾਂ ਦੇ ਜਿਹੜੇ ਬੁਲੰਦ ਹੌਸਲੇ ਆ ਉਹਨਾਂ ਨੂੰ ਧਵਸਤ ਕਰ ਸਕਣ, ਔਰ ਇੱਕ ਤੋਂ ਬਾਅਦ ਇੱਕ ਔਰ ਫਿਰ ਕੁਝ ਰਿਕਾਰਡਿੰਗਸ, ਫਿਰ ਅਜਿਹੀਆਂ ਪ੍ਰੂਫ ਤੱਕ ਜਿਹੜੇ ਆ ਉਹ ਸਾਹਮਣੇ ਆ ਜਾਣੇ, ਤਾਂ ਕਾਫੀ ਜਿਹੜੀਆਂ ਨੇ ਉਹ ਚੀਜ਼ਾਂ ਇੱਥੇ ਨਜ਼ਰ ਆਉਂਦੀਆਂ ਨੇ ਇਸ ਸਾਰੇ ਵਰਤਾਰੇ ਦੇ ਵਿੱਚ।
ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੱਲ ਕਰ ਰਹੇ ਜੀ ਜਲੰਧਰ ਜ਼ਿਲ੍ਹੇ ਤੋਂ।
ਜੀ।
ਜੀ, ਜਿਵੇਂ ਮੁੱਦਾ ਹੈਗਾ ਪੁਲਿਸ ਵਾਲੇ ਦੇ ਕਰਪਸ਼ਨ ਦਾ, ਤਾਂ ਗੱਲ ਕਰੀਏ ਤਾਂ ਹਰ ਜਗ੍ਹਾ 'ਤੇ ਕਰਪਸ਼ਨ ਇਸ ਟਾਈਮ ਤਾਂ ਬਹੁਤ ਜ਼ਿਆਦਾ ਫੈਲੀ ਹੋਈ ਹੈ, ਖਾਸ ਕਰਕੇ ਨੀਚਲੇ ਲੈਵਲ ਤੋਂ ਸ਼ੁਰੂ ਜਦੋਂ ਹੋ ਜਾਂਦੀ ਹੈ, ਹੈਲਮਟ ਦੇ ਚਲਾਨਾਂ ਤੋਂ ਲੈ ਕੇ ਫਿਰ ਵੱਡੇ ਘਪਲਿਆਂ ਤੱਕ ਪਹੁੰਚ ਜਾਂਦੀ ਹੈਗੀ, ਕਿਉਂਕਿ ਜਦੋਂ ਕੋਈ ਵੀ ਘਪਲਾ ਹੁੰਦਾ ਹੈਗਾ ਤਾਂ ਉਹਦੇ ਵਿੱਚ ਪੁਲਿਸ ਵਾਲੇ ਹਮੇਸ਼ਾ ਜਿਹੜੇ ਪੈਸੇ ਦੀ ਮੰਗ ਕਰਦੇ ਆ, ਪਰ ਦੁਕਾਨਦਾਰ ਕਾਰੋਬਾਰ ਵੀ ਚਾਹੁੰਦੇ ਨੇ ਕਿ ਸਾਡਾ ਕਾਰੋਬਾਰ ਜਿਹੜਾ ਚੱਲਦਾ ਰਹੇ, ਸਾਨੂੰ ਈਜ਼ੀ ਵੇ ਨਾਲ ਕੰਮ ਕਰਨ ਨੂੰ ਮਿਲ ਜਾਏ, ਤੇ ਉਹ ਪੈਸੇ ਭਰ ਵੀ ਦਿੰਦੇ ਨੇ। ਕਿਤੇ ਨਾ ਕਿਤੇ ਲੋਕਾਂ ਨੂੰ ਵੀ ਚਾਹੀਦਾ ਕਿ ਅਸੀਂ ਇਸ ਚੀਜ਼ ਉੱਤੇ ਖਿਲਾਫ ਆਵਾਜ਼ ਚੱਕੀਏ, ਤੇ ਅਗਰ ਉਹ ਪੈਸੇ ਨਹੀਂ ਦੇਣਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਕਰਪਸ਼ਨ ਜਿਹੜੀ ਹੈ ਵੱਧ ਸਕੇ ਜੀ।
ਜੀ ਠੀਕ ਹੈ, ਸ਼ੁਕਰੀਆ, ਤੁਸੀਂ ਆਪਣੀ ਰਾਏ ਜਿਹੜੀ ਹੈ ਉਹ ਇਸ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਹੈ। ਤੁਹਾਡਾ ਆਪਣਾ ਪ੍ਰੋਗਰਾਮ ਹੈ, ਤੁਹਾਡਾ ਆਪਣਾ ਮੰਚ ਹੈ ਤੇ ਤੁਸੀਂ ਹੋਰ ਵੀ ਜੇਕਰ ਕੋਈ ਗੱਲ ਕਰਨੀ ਚਾਹੁੰਦਾ ਹੈ ਤੇ ਉਹ ਖੁੱਲ੍ਹ ਕੇ ਇਸ ਵਿਸ਼ੇ ਦੇ ਉੱਤੇ ਗੱਲ ਕਰ ਸਕਦਾ ਹੈ। ਔਰ ਖਾਕੀ ਵਾਲਿਆਂ ਨਾਲ ਤੁਹਾਡਾ ਵਾਬਸਤਾ ਕਿਹੋ ਜਿਹਾ ਰਿਹਾ, ਇਹ ਵੀ ਤੁਸੀਂ ਤਜਰਬਾ ਸਾਂਝਾ ਕਰ ਸਕਦੇ ਹੋ। ਔਰ ਜਿਹੜੇ ਪੁਲਿਸ ਅਫਸਰ ਇਸ ਵੇਲੇ C B I ਦੇ ਰਿਮਾਂਡ ਤੇ ਨੇ, ਉਹਨਾਂ ਦੇ ਨਾਲ ਤੁਹਾਡਾ ਵਾਹ ਕਦੇ ਪਿਆ ਤਾਂ ਉਹ ਤਜਰਬਾ ਤੁਹਾਡਾ ਕਿਹੋ ਜਿਹਾ ਹੈ? ਔਰ ਤੁਹਾਡੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਏਗੀ, ਇਹ ਸਾਡੇ ਵੱਲੋਂ ਵਾਅਦਾ ਹੈ। ਤੁਸੀਂ ਖੁੱਲ੍ਹ ਕੇ ਜਿਹੜਾ ਹੈ ਉਹ ਗੱਲ ਇਸ ਵਿਸ਼ੇ ਦੇ ਉੱਤੇ ਕਰ ਸਕਦੇ ਹੋ। ਇੱਕ ਕਾਲਰ ਸਾਡੇ ਨਾਲ ਇਸ ਵੇਲੇ ਹੋਰ ਜੁੜ ਰਿਹਾ, ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੁਰਨਾਮ ਸਿੰਘ ਗੱਲ ਕਰ ਰਿਹਾ ਜੀ ਅਟਾਰੀ ਤੋਂ।
ਜੀ ਗੁਰਨਾਮ ਜੀ, ਤੁਹਾਡਾ ਕੋਈ ਅਜਿਹਾ ਤਜਰਬਾ ਜਿਹੜਾ ਖਾਸ ਕਰਕੇ ਖਾਕੀ ਨਾਲ ਰਿਹਾ ਹੋਵੇ ਔਰ ਉਹ ਕਿਹੋ ਜਿਹਾ ਰਿਹਾ?
ਦੇਖੋ, ਗੱਲ ਇਸ ਤਰ੍ਹਾਂ ਭਾਜੀ ਕਿ ਜਦੋਂ ਅਸੀਂ ਅਸਲ ਦੇ ਵਿੱਚ ਨਾ ਅਸੀਂ ਰਿਸ਼ਵਤ ਲੈਣ ਦੀ ਸ਼ੁਰੂਆਤ ਜਿਹੜੀ ਹੈ ਇਹ ਅਸੀਂ ਆਪ ਕੀਤੀ ਹੈ ਆਮ ਲੋਕਾਂ ਨੇ।
ਹੂੰ
ਮੰਨ ਲਓ ਮੇਰਾ ਕਚਹਿਰੀ ਵਿੱਚ ਮੈਂ ਗਿਆ, ਮੈਂ ਕੋਈ ਆਪਣਾ ਕੰਮ ਕਰਵਾਇਆ ਔਰ ਮੈਂ ਖੁਸ਼ ਹੋ ਕੇ ਮੈਂ ਕਹਿਣਾ ਸੌ ਰੁਪਏ ਰੱਖ ਲਓ, ਚਾਹ ਪਾਣੀ ਦੋ ਸੌ ਰੁਪਏ ਰੱਖ ਲਓ। ਉਹ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ ਨਾ ਪਹਿਲੀ ਵਾਰ, ਉਹ ਹੁਣ ਹਜ਼ਾਰਾਂ ਲੱਖਾਂ ਤੱਕ ਪਹੁੰਚ ਗਈ।
ਹੂੰ
ਔਰ ਇਸੇ ਇਸੇ ਕਰਕੇ ਹੀ ਜਿਹੜੀ ਲੋਕਾਂ ਦੀ ਡਿਮਾਂਡ ਵੱਧਦੀ ਜਾਂਦੀ। ਅੱਜ ਵੀ ਥਾਣਿਆਂ ਦੇ ਵਿੱਚ ਤੁਸੀਂ ਦੇਖਿਓ ਤਕਰੀਬਨ ਵੀ ਜਦੋਂ ਕਿਸੇ ਦਾ ਕੰਮ ਕੋਈ ਹੋ ਜਾਂਦਾ ਨਾ, ਤੇ ਉਹ ਪੁਲਿਸ ਵਾਲਾ ਤਾਂ ਚਾਹੁੰਦਾ ਹੀ ਹੁੰਦਾ, ਭਾਵੇਂ ਉਹ ਮੰਗੇ ਨਾ ਮੰਗੇ। ਅਸੀਂ ਆਪ ਕਹਿ ਦਿੰਦੇ ਹਾਂ ਵੀ ਯਾਰ ਚੱਲ ਤੂੰ ਚਾਹ ਪਾਣੀ ਰੱਖ ਲੈ। ਕਿਤੇ ਨਾ ਕਿਤੇ ਰਿਸ਼ਵਤ ਨੂੰ ਜਿਹੜਾ ਵਧਾਵਾ ਅਸੀਂ ਦਿੱਤਾ, ਆਪ ਹੀ ਦਿੱਤਾ। ਤੇ ਫਿਰ ਕਹਿੰਦੇ ਨਾ ਵੀ ਜਦੋਂ ਜਿਹੜੇ ਭੰਡ ਹੁੰਦੇ ਆ, ਖੁਸਰੇ ਹੁੰਦੇ ਆ, ਉਹਨਾਂ ਨੂੰ ਆਦਤ ਪੈ ਜਾਂਦੀ ਹੈ ਵੱਧ ਵਧਾਈਆਂ ਮੰਗਣ ਦੀ। ਜਦੋਂ ਪੰਜ ਸੌ ਮਿਲ ਪਏ ਤੇ ਫਿਰ ਉਹਨਾਂ ਦੀ ਤਾਂਘ ਹੁੰਦੀ ਵੀ ਗਿਆਰਾਂ ਸੌ ਮਿਲੇ, ਗਿਆਰਾਂ ਸੌ ਮਿਲੇ, ਫਿਰ ਉਹਨਾਂ ਨੂੰ ਤਾਂਘ ਹੁੰਦੀ ਇੱਕੀ ਸੌ ਮਿਲੇ। ਤੇ ਇਸੇ ਤਰ੍ਹਾਂ ਇਹਨਾਂ ਦੇ ਤਾਂਘਾਂ ਜਿਹੜੀ ਭੁੱਖ ਜਿਹੜੀ ਉਹ ਵੱਧਦੀ ਗਈ ਹੈ। ਔਰ ਖਾਸ ਕਰ ਸਭ ਤੋਂ ਵੱਡਾ ਤਜਰਬਾ ਜਿਹੜਾ ਉਹ ਖਾਕੀ ਦੇ ਨਾਲ ਹੀ ਜਿਹੜਾ ਹੁੰਦਾ। ਤੁਸੀਂ ਥਾਣਿਆਂ ਦੇ ਵਿੱਚ ਚਲੇ ਜਾਓ, ਮੈਂ ਕਈ ਥਾਣੇ ਐਸੇ ਤੁਹਾਨੂੰ ਦੱਸ ਸਕਦਾ, ਚਲੋ ਮੈਂ ਅਸੀਂ ਤਾਂ ਸਰਹੱਦ ਤੇ ਰਹਿੰਦੇ ਹਾਂ ਨਾ, ਸਰਹੱਦੀ ਥਾਣਿਆਂ ਦੀ ਮੈਂ ਗੱਲ ਕਰ ਲਾਂ ਤੇ ਜਾਂ ਜਿਹੜੇ ਤਿੰਨ ਚਾਰ ਥਾਣੇ ਜਿਹੜੇ ਕੋਲ ਕੋਲ ਲੱਗਦੇ ਨੇ, ਇੱਥੇ ਪਰਚੇ ਦਰਜ ਹੁੰਦੇ ਨੇ, ਮੁਜਰਮ ਫੜੇ ਜਾਂਦੇ ਆ। ਦੋ ਕਿਲੋ ਹੀਰੋਇਨ ਦੇ ਨਾਲ ਫੜ ਲੈਣਾ, ਇੱਕ ਕਿਲੋ ਹੀਰੋਇਨ ਦੇ ਨਾਲ ਫੜ ਲੈਣਾ, ਆਮ ਜਿਹੀ ਗੱਲ ਆ ਇਹਨਾਂ ਪਿੰਡਾਂ ਦੇ ਵਿੱਚ, ਸਰਹੱਦੀ ਪਿੰਡਾਂ ਦੇ ਵਿੱਚ। ਪਰ ਤੁਸੀਂ ਉਹ ਰਿਕਾਰਡ ਕਢਾ ਕੇ ਦੇਖ ਲਓ ਕਿ ਜਿਹੜੇ ਬੰਦੇ ਇਹਨਾਂ ਨੇ ਅਰੈਸਟ ਕੀਤੇ ਹੁੰਦੇ ਉਹਨਾਂ ਵਿੱਚ ਕਿੰਨੇ ਤੇ ਕਿੰਨਿਆਂ ਦੇ ਪਰਚੇ ਹੁੰਦੇ ਨੇ। ਜਦੋਂ ਤਿੰਨ ਜਾਂ ਚਾਰ ਮੁੰਡੇ ਅਰੈਸਟ ਕੀਤੇ ਜਾਂਦੇ ਆ, ਉਹਦੇ ਵਿੱਚੋਂ ਫਿਰ ਫਿਰ ਪਿੰਡ ਦਾ ਸਰਪੰਚ ਨੂੰ ਸੂਚਿਤ ਕੀਤਾ ਜਾਂਦਾ ਜਿਹੜੇ ਇਹਨਾਂ ਦੇ ਦਲਾਲ ਹੁੰਦੇ ਆ। ਜਿਵੇਂ ਕਿ ਪਿੱਛੇ ਤੁਸੀਂ ਦੇਖ ਲਓ, ਛੇਹਰਟਾ ਥਾਣੇ ਦਾ ਐਸ ਐਚ ਓ ਆ, ਉਹਨੇ ਆਪਣਾ ਵੱਖਰਾ ਦਲਾਲ ਰੱਖਿਆ, ਮੋਬਾਈਲਾਂ ਦਾ ਕੰਮ ਕਰਦਾ ਮੁੰਡਾ, ਪੱਚੀ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਕਿਸੇ ਕੋਲੋਂ ਜਾ ਕੇ, ਤੇ ਉਹ ਫਿਰ ਉਹਨੇ ਵਿਚਾਰੇ ਨੇ ਪੱਚੀ ਲੱਖ ਕਿੱਥੋਂ ਦੇਣਾ ਸੀ, ਪੰਜ ਲੱਖ 'ਚ ਗੱਲ ਮੁੱਕ ਗਈ ਜੀ। ਸਿਰਫ ਉਹਨੂੰ ਫਸਾਉਣ ਦੀ ਖਾਤਰ, ਫਸਾਉਣ ਕਰਕੇ ਪਿੱਛੇ ਕਾਫੀ ਖਬਰ ਜਿਹੜੀ ਤੁਹਾਡੇ ਚੱਲਦੀ ਰਹੀ ਹੈ ਚੈਨਲ ਤੇ, ਔਰ ਉਹਨੂੰ ਪੰਜ ਲੱਖ ਰੁਪਏ ਦੇ ਸਮੇਤ ਜਿਹੜਾ ਰਿਸ਼ਵਤ ਉਹਨੂੰ ਵਿਜੀਲੈਂਸ ਨੇ ਫੜ ਲਿਆ। ਔਰ ਹੈਰਾਨ ਕਰਨ ਵਾਲੀ ਗੱਲ ਵੇਖੋ ਕਿ ਜਿਹੜਾ ਐਸ ਐਚ ਓ ਆ ਉਹ ਆਪਣੇ ਦੋਵਾਂ ਗਨਮੈਨਾਂ ਦੇ ਨਾਲ ਸਵਿਚ ਆਫ ਕਰਕੇ ਫਰਾਰ ਆ, ਔਰ ਹਜੇ ਤੱਕ ਉਹਨੂੰ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਕੀਤਾ।
ਹੂੰ
ਤੁਸੀਂ ਇੱਕ ਚੀਜ਼ ਨੂੰ ਨੋਟ ਕਰੋ ਕਿ ਜਦੋਂ ਵੀ ਜਿਹੜੀ ਹੈ ਰਿਸ਼ਵਤ ਜਿਹੜੀ ਖਾਕੀ ਦੇ ਹੱਡਾਂ ਵਿੱਚ ਰਚ ਚੁੱਕੀ, ਜੇ ਕੋਈ ਵੀ ਸਰਕਾਰ ਆ ਜੇ ਕਹੇ ਨਾ ਕਿ ਅਸੀਂ ਪੁਲਿਸ ਨੂੰ ਜਿਹੜੀ ਆ ਰਿਸ਼ਵਤ ਮੁਕਤ ਕਰਨਾ, ਉਹ ਕਦੀ ਵੀ ਨਹੀਂ ਹੋ ਸਕਦਾ। ਅੱਜ ਵੀ ਥਾਣਿਆਂ ਦੇ ਵਿੱਚ ਚੱਲ ਜਾਓ, ਮੁੰਸ਼ੀ ਤੋਂ ਲੈ ਕੇ ਸਿਪਾਹੀ ਤੋਂ ਲੈ ਕੇ ਜਿਹੜਾ ਜਿਹੜਾ ਗੇਟ ਦੇ ਅੱਗੇ ਖੜਾ ਹੁੰਦਾ ਨਾ ਅਰਦਲੀ ਇਹਨਾਂ ਦਾ, ਉੱਥੋਂ ਲੈ ਕੇ ਤੇ ਤੁਸੀਂ ਮੁੰਸ਼ੀ ਤੱਕ ਚੱਲ ਜਾਓ, ਮੁੰਸ਼ੀ ਤੋਂ ਐਸ ਐਚ ਓ ਤੱਕ ਚੱਲ ਜਾਓ, ਤੇ ਤੁਹਾਨੂੰ ਤੁਹਾਡਾ ਕੰਮ ਪੈਸਿਆਂ ਤੋਂ ਬਿਨਾਂ ਨਹੀਂ ਹੋਣਾ। ਤੇ ਗੱਲ ਕਰਨ ਦਾ ਸਟਾਈਲ ਹੀ ਇਹਨਾਂ ਦਾ ਇਹੋ ਜਿਹਾ, ਤਰੀਕਾ ਇਹੋ ਜਿਹਾ ਕਿ ਬੰਦੇ ਨੂੰ ਬਦੋ ਬਦੀ ਇਹਨਾਂ ਨੂੰ ਪੈਸੇ ਜਿਹੜੇ ਉਹ ਦੇਣੇ ਪੈਂਦੇ ਆ। ਸਿੱਧੇ ਤੌਰ ਤੇ ਨਹੀਂ ਮੰਗਦੇ, ਸਿੱਧੇ ਤੌਰ ਤੇ ਨਹੀਂ ਕਹਿੰਦੇ ਉਹ ਕੰਮ ਹੋ ਗਿਆ ਜੀ, ਸੇਵਾ ਪਾਣੀ ਕਰ ਦਿਓ, ਚਾਹ ਪਾਣੀ ਕਰ ਦਿਓ, ਮੁੰਡਿਆਂ ਦਾ ਕਰ ਦਿਓ, ਮੈਂ ਕੁਛ ਨਹੀਂ ਲੈਣਾ। ਦੱਸੋ ਇਹ ਇਹ ਚੀਜ਼ਾਂ ਕੋਈ ਕਰਨ ਵਾਲੀਆਂ ਨੇ? ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦੀ ਤਨਖਾਹ ਹੈ ਜੀ, ਔਰ ਤਨਖਾਹ ਇੰਨੀ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੀ ਭੁੱਖ ਜਿਹੜੀ ਆ ਉਹ ਨਹੀਂ ਜਾਂਦੀ ਤੇ ਨਾ ਹੀ ਜਾਣੀ ਹੈ।
ਜੀ ਬਿਲਕੁਲ ਠੀਕ ਹੈ। ਗੁਰਨਾਮ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢ ਕੇ ਕਾਲ ਕੀਤੀ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਬਲਵਿੰਦਰ ਗਿੱਲ ਬੋਲ ਰਿਹਾ ਜੀ ਜੰਡਿਆਲਾ ਗੁਰੂ ਤੋਂ।
ਜੀ
ਹਾਂਜੀ ਸਰ, ਅੱਜ ਦਾ ਮੁੱਦਾ ਸੀ ਆਪਣਾ ਕਿ ਰਿਸ਼ਵਤ ਦੇ ਮਾਮਲੇ ਦੇ ਵਿੱਚ ਆਪਣੀ ਗੱਲਬਾਤ ਚੱਲ ਰਹੀ ਔਰ ਮੈਂ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਬੋਲ ਰਹੇ ਸੀਗੇ ਕਿ ਅੱਜ ਜਿਹੜੇ ਰਿਸ਼ਵਤ ਦਾ ਮਾਹੌਲ ਆ ਉਹ ਥਾਣਿਆਂ ਦੇ ਵਿੱਚ ਜਿਹੜਾ ਵਾ ਉਹ ਲਗਾਤਾਰ ਜਿਹੜਾ ਉਹ ਚੱਲ ਰਿਹਾ।
ਜੀ ਜੀ
ਠੀਕ ਆ, ਇਸ ਗੱਲ ਦੇ ਵਿੱਚ ਇਹ ਗੱਲ ਮੰਨਣ ਵਾਲੀ ਆ ਕਿ ਪੰਜਾਬ ਦੇ ਅੰਦਰ ਜਿਹੜਾ ਛੋਟੀ ਰਿਸ਼ਵਤ ਦਾ ਕੰਮ ਸੀ, ਚਾਹ ਪਾਣੀ ਦੇਣ ਦਾ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਸੀ, ਅੱਜ ਉਹ ਹਜ਼ਾਰਾਂ 'ਚ ਨਹੀਂ ਲੱਖਾਂ ਦੇ ਵਿੱਚ ਉਹ ਜਿਹੜੇ ਰਿਸ਼ਵਤਖੋਰੀ ਜਿਹੜੀ ਉਹ ਚੱਲ ਰਹੀ ਆ ਪੰਜਾਬ ਦੇ ਅੰਦਰ। ਸੋ ਦੂਜੀ ਗੱਲ ਇਹ ਆ ਕਿ ਪੰਜਾਬ ਦੇ ਜਿਹੜੇ ਗਰੀਬ ਲੋਕ ਆ, ਜਿਹੜੇ ਸ਼ਾਹੂਕਾਰ ਲੋਕ ਆ, ਉਹ ਤਾਂ ਕਿਤੇ ਨਾ ਕਿਤੇ ਆਪਣਾ ਪੈਸਾ ਦੇ ਕੇ ਕੰਮ ਕਰਵਾ ਲੈਂਦੇ ਆ, ਪਰ ਅੱਜ ਸਭ ਤੋਂ ਵੱਡੀ ਮਾਰ ਜਿਹੜੀ ਚੱਲ ਰਿਹਾ ਉਹ ਪੰਜਾਬ ਦੇ ਅੰਦਰ ਗਰੀਬ ਆਦਮੀ ਜਿਹੜਾ ਉਹ ਮਾਰ ਮਾਰ ਝੱਲ ਰਿਹਾ ਇਸ ਰਿਸ਼ਵਤਖੋਰੀ ਦੀ। ਕਿਉਂਕਿ ਜੇ ਉਹ ਥਾਣੇ ਜਾਂਦਾ ਉਹਨਾਂ ਨੂੰ ਤਾਂ ਇਨਸਾਫ ਨਹੀਂ ਮਿਲਦਾ, ਜੇ ਉਹ ਕਿਤੇ ਕੋਰਟ ਕਚਹਿਰੀ ਜਾਂਦਾ ਉਹਨੂੰ ਤਾਂ ਇਨਸਾਫ ਨਹੀਂ ਮਿਲਦਾ। ਜਦ ਤੱਕ ਉਹ ਕਿਸੇ ਨੂੰ ਕੋਈ ਦੋ ਚਾਰ ਸੌ ਪੰਜ ਸੌ ਰੁਪਇਆ ਦਿੰਦਾ ਨਹੀਂ ਆ, ਹਜ਼ਾਰ ਰੁਪਇਆ ਦਿੰਦਾ ਨਹੀਂ ਆ, ਤਾਂ ਉਹਦਾ ਉਹਨੂੰ ਅੰਦਰ ਹੀ ਨਹੀਂ ਵੜਨ ਦਿੱਤਾ ਜਾਂਦਾ। ਸੋ ਇਸੇ ਤਰ੍ਹਾਂ ਹੀ ਇਹ ਪੰਜਾਬ ਦੇ ਅੰਦਰ ਜਿਹੜਾ ਇਹ ਮੈਂ ਸਮਝਦਾ ਵੀ ਜਿਹੜਾ ਨਸ਼ੇ ਦਾ ਘੁਣ ਆ ਨਾ, ਇੱਦਾਂ ਇੱਕ ਰਿਸ਼ਵਤਖੋਰੀ ਦਾ ਘੁਣ ਜਿਹੜਾ ਸਾਡੇ ਪੰਜਾਬ ਨੂੰ, ਸਾਡੇ ਸਮਾਜ ਨੂੰ ਲੱਗ ਚੁੱਕਾ।
ਜੀ।
ਸੋ ਕਈ ਅਫਸਰ ਜਿਹੜੇ ਆ, ਤੁਸੀਂ ਦੇਖਿਆ ਕਿ ਪੰਜਾਬ ਦੇ ਅੰਦਰ ਵੱਡੇ ਵੱਡੇ ਅਫਸਰ ਜਿਹੜੇ ਆਈ ਪੀ ਐਸ, ਆਈ ਏ ਐਸ ਦੇ ਕਈ ਅਫਸਰ ਹੈਗੇ ਜਿਹੜੇ ਰਿਸ਼ਵਤ ਦੇ ਮਾਮਲੇ 'ਚ ਫੜੇ ਜਾਂਦੇ ਆ। ਆ ਤੁਸੀਂ ਪਿੱਛੇ ਤੇ ਦੇਖੋ ਜਿਹੜੇ ਰੋਪੜ ਤੋਂ DIG ਸਾਹਿਬ ਫੜੇ ਗਏ ਆ, ਕਿੰਨਾ ਰੁਪਈਆ ਉਹਨਾਂ ਤੋਂ ਫੜਿਆ ਗਿਆ, ਕਿੰਨਾ ਗਹਿਣਾ ਗੱਟਾ ਫੜਿਆ ਗਿਆ। ਸੋ ਮੈਂ ਸਮਝਦਾ ਵੀ ਇਹ ਜਿਹੜੇ ਜਿਹੜੀਆਂ ਤਾਰਾਂ ਨਾ ਕਿਸੇ ਇੱਕ ਅਫਸਰ ਨਾਲ ਨਹੀਂ ਜੁੜੀਆਂ ਹੋ ਸਕਦੀਆਂ। ਸੋ ਇਹ ਜਿਹੜੀਆਂ ਬਹੁਤ ਸਾਰੀਆਂ ਤਾਰਾਂ ਜਿਹੜੀਆਂ ਇਹਨਾਂ ਚੋਂ ਨਿਕਲਦੀਆਂ, ਕਿਤੇ ਨਾ ਕਿਤੇ ਬਹੁਤ ਘਰਾਂ ਨਾਲ ਇਹ ਤਾਰਾਂ ਜਿਹੜੀਆਂ ਜੁੜੀਆਂ ਹੋ ਸਕਦੀਆਂ। ਸੋ ਇਹ ਜਿਹੜਾ ਪ੍ਰਸ਼ਨ ਚਿੰਨ੍ਹ ਸਾਡੇ ਸਮਾਜ ਦੇ ਜਾਂ ਸਾਡੇ ਅਫਸਰਸ਼ਾਹੀ ਤੇ ਜਾਂ ਲੱਗਾ ਵਾ, ਉੱਥੇ ਕਿਤੇ ਨਾ ਕਿਤੇ ਜਿਹੜਾ ਗਰੀਬ ਆਦਮੀ ਆ ਨਾ, ਉਹ ਪਿਸਦਾ ਨਜ਼ਰ ਆ ਰਿਹਾ ਉਹਦੀ ਮੈਂ ਮਿਸਾਲ ਤੁਹਾਨੂੰ ਦਿੰਦਾ ਜੀ, ਇੱਕ ਸਾਡੇ ਬਾਬਾ ਬਕਾਲਾ ਹਲਕੇ ਦੇ ਵਿੱਚ ਬੁੱਟਰ ਚੌਂਕੀ ਆ ਉੱਥੇ ਉੱਥੋਂ ਦਾ ਇੱਕ ਗੱਗੜਪਾਣਾ ਪਿੰਡ ਆ, ਸ਼ਰੇਆਮ ਲੋਕਾਂ ਨੇ ਉਹਦੇ ਘਰ ਆ ਕੇ ਦਾਤਰ ਮਾਰੇ, ਵੀਡੀਓ ਬਣੀ ਆ, ਉੱਥੇ ਪੁਲਿਸ ਨੂੰ ਚੌਂਕੀ ਇੰਚਾਰਜ ਨੂੰ ਦਿੱਤੀ ਆ।
ਜੀ। ਜੀ,
ਤਾਂ ਉਹ ਚੌਂਕ ਜਦੋਂ ਪਰਚਾ ਲੈ ਕੇ ਚੌਂਕੀ ਗਏ, ਉਹ ਕਹਿੰਦੇ ਤੁਹਾਡਾ ਪਰਚਾ ਹੌਲਾ, ਇਹਨੂੰ ਥੋੜਾ ਭਾਰਾ ਕਰਕੇ ਲਿਆਓ। ਭਾਰਾ ਕਰਨ ਦਾ it means ਆ ਕਿ ਪਰਚਾ ਤੁਹਾਡਾ ਛੱਬੀ ਦਾ ਵਾ, ਤੇਈ ਦਾ, ਚੌਵੀ ਦਾ ਵਾ, ਅੰਦਰ ਵੜ ਕੇ ਚਾਰ ਸੌ ਬਵੰਜਾ ਦਾ ਵਾ, ਇਹਦੇ ਨਾਲ ਤੁਹਾਨੂੰ ਦਸ ਵੀਹ ਹਜ਼ਾਰ ਰੁਪਇਆ ਦੇ ਦਿਓ ਤਾਂ ਇਹ ਪਰਚਾ ਜਿਹੜਾ ਤੁਹਾਡਾ ਅਸੀਂ ਦਰਜ ਕਰਾਂਗੇ। ਅੱਜ ਚਾਰ ਦਿਨ ਹੋ ਗਏ ਆ, ਉਹ ਵਿਚਾਰੇ ਪੰਚਾਇਤਾਂ ਲੈ ਕੇ ਜਾ ਰਹੇ ਆ, ਅੱਜ ਤੱਕ ਉਹਨਾਂ ਦਾ ਪਰਚਾ ਹੀ ਨਹੀਂ ਦਰਜ ਹੋ ਰਿਹਾ। ਸੋ ਮੈਂ ਤੁਹਾਡੇ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਦੇਖੋ, ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਗਰੀਬ ਵਰਗ ਆ, ਮੈਂ ਸਮਝਦਾ ਕਿ ਉਹਨਾਂ ਨਾਲ ਬਹੁਤ ਸਾਰਾ ਧੱਕਾ ਔਰ ਉਹਨਾਂ ਉਹ ਜਿਹੜੇ ਇਨਸਾਫ ਲੈਣ ਤੋਂ ਵਾਂਝੇ ਆ, ਤਾਂ ਹੀ ਲੋਕ ਸਾਡੇ ਸੜਕਾਂ ਦੇ ਉੱਤੇ ਆ ਕੇ ਫਿਰ ਨਾਅਰੇ ਮਾਰਦੇ ਆ ਕਿ ਪੰਜਾਬ ਸਰਕਾਰ ਮੁਰਦਾਬਾਦ ਆ, ਪੰਜਾਬ ਦੇ ਅਫਸਰ ਮੁਰਦਾਬਾਦ ਆ।
ਜੀ। ਜੀ
ਤੁਸੀਂ ਦੇਖਿਆ ਕਈਆਂ ਜਗ੍ਹਾ ਤੇ ਥਾਣਿਆਂ ਤੇ, ਕੋਰਟ ਕਚਹਿਰੀਆਂ ਤੇ ਕਈ ਜਣਿਆਂ ਤੇ ਉਹਨਾਂ ਨੂੰ ਫਿਰ ਧਰਨੇ ਦਾ ਇਸ਼ਾਰਾ ਲੈਣਾ ਪੈਂਦਾ। ਸੋ ਮੈਂ ਅੱਜ ਤੁਹਾਨੂੰ ਇਹ ਸਪੈਸ਼ਲੀ ਬੇਨਤੀ ਕਰਦਾ ਕਿ ਇਹਦੀ ਜਿਹੜੀ ਤੁਸੀਂ ਆ ਪਰੰਪਰਾ ਚਲਾ ਰਹੇ ਹੋ ਬਹੁਤ ਵਧੀਆ, ਮੈਂ ਐਪਰੀਸ਼ੀਏਟ ਕਰਦਾ Rozana Spokesman ਟੀਵੀ ਚੈਨਲ ਨੂੰ ਔਰ ਬਹੁਤ ਬਹੁਤ ਵਧਾਈ ਵੀ ਦਿੰਦਾ ਜਿਹੜੇ ਤੁਸੀਂ ਹਰ ਰੋਜ਼ ਪੰਜਾਬ ਦੇ ਲੋਕਾਂ ਲਈ ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਉਂਦੇ ਜੋ, ਉਹਦੇ ਨਾਲ ਸਾਡੇ ਲੋਕਾਂ 'ਚ ਜਾਗ੍ਰਿਤੀ ਆਉਂਦੀ ਆ, ਸਾਡੇ ਸਮਾਜ 'ਚ ਜਾਗਰਤੀ ਆਉਂਦੀ ਆ।
ਹੂੰ ਹੂੰ ਜੀ
ਹਰ ਲੋਕਾਂ ਦੇ ਵਿੱਚ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਔਰ ਤੁਹਾਡੇ ਇਸ ਜਿਹੜਾ ਉਪਰਾਲਾ ਵਾ, ਇਹਦੇ ਨਾਲ ਮੈਂ ਸਮਝਦਾ ਵਾਂ ਜਿੱਥੇ ਰਿਸ਼ਵਤਖੋਰੀ ਨੂੰ ਠੱਲ ਪੈ ਸਕਦੀ ਹੈ ਇਸ ਚੀਜ਼ ਨਾਲ।
ਜੀ
ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਹਰ ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਲੈ ਕੇ ਆਓ।
ਜੀ। ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੁਸੀਂ ਇੰਨਾ ਹੌਸਲਾ ਦਿੰਦੇ ਹੋ ਔਰ ਤੁਸੀਂ ਇੰਨੀ ਦਾਤ ਦਿੰਦੇ ਹੋ, ਮਿਹਰਬਾਨੀ, ਸ਼ੁਕਰੀਆ। ਔਰ ਪ੍ਰੋਗਰਾਮ ਦੇ ਵਿੱਚ ਵੀ ਅੱਜ ਦੇ ਲਈ ਇੰਨਾ ਹੀ। ਕੋਸ਼ਿਸ਼ ਹਮੇਸ਼ਾ ਯਤਨਸ਼ੀਲ ਇਸ ਚੀਜ਼ ਦੇ ਲਈ ਰਹੇ ਹਾਂ ਕਿ ਉਹ ਮੁੱਦੇ ਜਿਹੜੇ ਕਿ ਸਿੱਧੇ ਲੋਕਾਂ ਦੇ ਨਾਲ ਜੁੜੇ ਹੋਏ ਹੈ ਤੇ ਉਹਨਾਂ ਨੂੰ ਤੁਹਾਡੇ ਨਾਲ ਹੀ ਸਾਂਝਾ ਕੀਤਾ ਜਾਵੇ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਦੇ ਤਹਿਤ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਪਟਿਆਲਾ ਦੇ ਵਿੱਚ ਇਸ ਰਿਹਾਇਸ਼ ਦੇ ਉੱਪਰ ਸੀਬੀਆਈ ਦੀ ਜਾਂਚ ਹੋਣਾ ਕਿਤੇ ਨਾ ਕਿਤੇ ਕਾਫੀ ਨਵੇਂ ਪੰਨੇ ਖੁੱਲ੍ਹਦੇ ਦਿਖਾਈ ਦਿੰਦੀ ਹੈ ਕਿ ਕਾਫੀ ਕੜੀਆਂ ਜੁੜ ਸਕਦੀਆਂ ਨੇ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ। ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ, ਮੈਂ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ। ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈ ਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक।